ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰਮਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਨੇੜੇ ਦੇ ਚੌਹਾਨ ਕੇ ਖੁਰਦ, ਹਮੀਦੀ, ਵਜੀਦ ਕੇ ਖੁਰਦ ਇਹਦੇ ਆਸ-ਪਾਸ ਦੇ ਪਿੰਡ ਹੈ। ਬਰਨਾਲੇ ਤੋਂ ਰਾਏਕੋਟ ਵਾਲੀ ਸੜਕ ਦੇ ਨੇੜੇ ਇਹ ਪਿੰਡ ਰਹਿ ਜਾਂਦਾ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਜਿਹੜੀ ਵੀਡੀਓ ਬਣਨੀ ਹੈ ਇਹਦੇ 'ਚ 6 ਨਗ ਤੁਹਾਨੂੰ ਦਿਖਾਉਣੇ ਆ। ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਜ਼ਰੂਰ ਦੇਖੇ। ਸੂਏ ਸੁਆਏ ਪਸ਼ੂ ਨੂੰ ਭਾਵੇਂ 2 ਟਾਈਮ ਚੋਲੋ, 3 ਟਾਈਮ ਚੋਲੋ, ਤੁਹਾਡਾ ਕੰਮ ਹੈ, ਤੁਸੀਂ ਤਸੱਲੀ ਕਰ ਸਕਦੇ ਹੋ। ਇਹਨਾਂ ਸੰਬੰਧੀ ਜੋ ਜਾਣਕਾਰੀ ਲੈਣ ਦੀ ਲੋੜ ਆ ਉਹ ਕੁਐਸਚਨ ਮੈਂ ਪੁੱਟ ਕਰੂੰਗਾ ਬਾਈ ਜੀ ਹੋਰਾਂ ਨੂੰ, ਤੇ ਅੱਗੋਂ ਇਹਨਾਂ ਨੇ ਅੱਜ ਦੀ ਜਿਹੜੀ ਜਾਣਕਾਰੀ ਦੇ ਦੇਣੀ ਹੈ ਤੇ ਉਹਦੇ ਬਿਹਾਫ ਤੇ ਤੁਸੀਂ ਤਸੱਲੀ ਕਰ ਸਕਦੇ ਹੋ। ਸੋ ਆਓ ਸ਼ੁਰੂਆਤ ਇਸ ਮੱਝ ਤੋਂ ਕਰੀਏ, ਉਦੋਂ ਬਾਅਦ ਤੁਹਾਨੂੰ ਕੁਝ ਗਾਵਾਂ ਜਿਹੜੀਆਂ ਦਿਖਾਵਾਂਗੇ। ਪਹਿਲਾਂ ਡਿਟੇਲ ਮੱਝ ਦੀ ਪੁੱਛਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸ ਦਿਓ ਬਾਈ।
ਨਾਂ ਸੰਦੀਪ ਸਿੰਘ ਹੈ ਵੀਰੇ।
ਸੰਦੀਪ ਬਾਈ, ਅੱਜ ਜਿਹੜੇ 5-6 ਨਗ ਆਪਾਂ ਦਿਖਾਉਣੇ ਆ, ਇਹਨਾਂ ਚੋਂ ਮੱਝ ਕਿੰਨਵਾਂ ਸੂਆ, ਕਦੋਂ ਦੀ ਸੂਈ ਹੈ?
ਹਾਂਜੀ, ਮੱਝ ਵੀਰੇ ਚੌਥਾ ਸੂਆ ਤੇ ਅੱਜ ਸਮਝ ਲਾ ਇਹਨੂੰ ਵੀਰੇ ਪੰਜਵਾਂ ਦਿਨ ਹੈ।
ਠੀਕ ਹੈ, ਪੰਜਵਾਂ ਦਿਨ ਹੈ। ਹੁਣ ਬੌਲਾ ਕਿੰਨਾ ਹੋ ਸਕਦਾ ਇਹਦੇ ਥੱਲੇ?
ਹੁਣ ਵੀਰੇ ਬੌਲਾ ਹੋਊਗਾ 12 ਲੀਟਰ, ਆਪਾਂ 11 ਕਹਿੰਦੇ ਆ ਵੀ ਜਿੰਨਾ ਵੀ ਇੱਕ ਵੀਰੇ ਹੋਰ ਆ, ਜਿੰਨਾ ਵੀ ਆਪਾਂ ਦੁੱਧ ਕਹਾਂਗੇ ਆਪਣੇ ਕੋਲੇ ਰਿਹਾਇਸ਼ ਦਾ ਪ੍ਰਬੰਧ ਹੈ ਵੀ ਆਪਦਾ ਚਾਹੇ ਦੋ ਦੀ ਚਾਹੇ ਤਿੰਨ ਡੰਗ ਆਪਦਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ, ਜਾਣੀ ਇੱਥੇ ਤਸੱਲੀ ਕਰ ਲੈ, ਅੱਗੇ ਅਗਲੇ ਦੀ ਸੇਵਾ ਹੈ।
ਅੱਗੇ ਅਗਲੀ ਸੇਵਾ ਵੀਰੇ।
ਬੱਚਾ ਇਹਦੇ ਨਾਲ ਬਾਈ ਕੀ ਸੀਗਾ?
ਬੱਚਾ ਵੀਰੇ ਇਹਦੇ ਨਾਲ ਕੱਟੀ ਸੀ ਤੇ ਕੱਟੀ ਬਸ ਦੁੱਧ ਪੀਤਾ ਵੀਰੇ, ਪਤਾ ਨਹੀਂ ਕੀ ਹੋ ਗਿਆ, ਇੱਕਦਮ ਡਿੱਗੀ ਹੈ, ਡਿੱਗਣ ਸਾਰ ਬਾਅਦ ਡੈਥ ਹੋ ਗਈ ਕੱਟੀ ਦੀ।
ਠੀਕ, ਅੱਛਾ, ਕੱਟੀ ਹੁਣ ਇਸ ਟਾਈਮ ਮੂਹਰੇ ਪਈ ਆ ਪਰ ਐਕਸਪਾਇਰ ਹੈ। ਅੱਛਾ, ਬਿਨਾਂ ਕੱਟੀ ਤੋਂ ਹਜੇ ਫਿਰ ਚੋ ਕੇ ਦੇਖੋਗੇ ਸ਼ਾਮ ਨੂੰ?
ਹਾਂਜੀ ਹਾਂ, ਚੋਂਦੀ ਆ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ, ਉਵੇਂ ਕੋਈ ਦਿੱਕਤ ਨਹੀਂ।
ਹਾਂ, ਕੋਈ ਭੋਰਾ ਵੀ ਨਹੀਂ ਵੀਰੇ।
ਸੰਦੀਪ ਬਾਈ, ਰੇਟ ਕੀ ਰੱਖਦੇ ਹੋ ਇਹਦਾ?
ਰੇਟ ਵੀਰੇ ਇਹਦਾ 1.35 ਆ।
1,35,000 ਹੈ।
ਹਾਂਜੀ,
ਖੋਲਿਓ ਬਾਈ ਤੋਰ ਕੇ ਨੂੰ। ਦੋਸਤੋ ਰੇਟ 1,35,000 ਹੈ। ਬੱਚਾ ਕੱਟੀ ਸੀ ਪਰ ਇਸ ਟਾਈਮ ਨਹੀਂ ਰਹੀ। ਇਹ ਤੋਂ ਬਿਨਾਂ ਬਾਈ ਕਹਿੰਦਾ ਵੀ ਮਿਲ ਪਊਗੀ, ਕੋਈ ਦਿੱਕਤ ਨਹੀਂ, ਤੇ ਤੁਸੀਂ ਚੋ ਕੇ ਇੱਥੇ ਹੀ ਦੇਖ ਲਿਓ। 11 ਕਿਲੋ 11 ਲੀਟਰ ਇਸ ਟਾਈਮ ਦੁੱਧ ਤੁਸੀਂ ਇਹਦੇ ਥੱਲੋਂ ਚੋ ਸਕਦੇ ਹੋ ਜਿਹੜਾ ਹਾਜ਼ਰ ਹੈ। ਉਦੋਂ ਅੱਗੇ ਤੁਹਾਡੀ ਸੇਵਾ, ਤੁਸੀਂ ਕਿੰਨਾ ਚੋਣੇ ਹੋ। ਸਿੰਗ ਦੋਨਾਂ ਦੀ ਸ਼ੇਪ ਤੁਸੀਂ ਦੇਖ ਲਓ, ਥੋੜਾ ਅਗਲੇ ਪਾਸੇ ਨੂੰ ਮੁੜੇ ਵੇ ਸੀ ਪਰ ਐਂਡ ਵਾਲੇ ਪਾਰਟ ਜਿਹੜੇ ਉਹ ਇਹਨੇ ਇਹ ਲੱਗਦਾ ਵੀ ਘਸਾ ਕੇ ਤੋੜੇ ਹੋਏ ਆ। ਥਣ ਸੋਹਣੇ ਆ, ਹਵਾਨਾ ਚੰਗਾ ਦਿਸਦਾ ਹੈ। ਵੀਡੀਓ ਬਣ ਰਹੀ ਹੈ ਲਗਭਗ ਟਾਈਮ 3 ਵਜੇ ਦੇ ਆਸ-ਪਾਸ। ਸੋ ਢਾਂਚਾ ਫੇਰ ਦੇਖ ਲਓ, ਸੂਆ ਚੌਥਾ ਦੱਸੋ ਇਹਦਾ, ਥਣ ਚਾਰੇ ਹੀ ਚੰਗੇ ਆ, ਸਿੰਗ ਦੋਨੇ ਹੀ ਤੁਸੀਂ ਹੁਣ ਐਵੇਂ ਦੇਖ ਲੈਣੇ ਆ। ਰਿਹਾਇਸ਼ ਦਾ ਪ੍ਰਬੰਧ ਹੈਗਾ, ਜਿਹੜਾ ਵੀਰ ਰਹਿਣਾ ਚਾਹੁੰਦਾ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਂਦਾ ਉਹ 2 ਟਾਈਮ ਚੋਲੋ, ਪਰ ਉਦੋਂ ਬਾਅਦ 'ਚ ਤੁਹਾਡੀ ਸਾਂਭ ਸੰਭਾਲ ਆ, ਤੁਸੀਂ ਇਸ 11 ਨੂੰ 14 ਤੇ ਲੈ ਜਾਂਦੇ ਆ ਤੇ ਜਾਂ ਤੁਸੀਂ ਵਾਪਸ ਥੱਲੇ ਨੂੰ 10 ਤੇ ਆ ਜਾਂਦੇ ਆ। ਸੋ ਤੁਹਾਡੀ ਸਾਂਭ ਸੰਭਾਲ ਹੈ।
ਇਦਾਂ ਤੁਸੀਂ ਇਹਦੇ ਥਣ ਦੇਖ ਸਕਦੇ।
ਬਾਕੀ ਵੀਰੇ ਢਾਂਚਾ ਢੂੰਚਾ ਫੁੱਲ ਆ ਵੀ ਉਹ ਵੱਡੀ ਆ ਡਬਲ ਆ ਮੈਂ।
ਸਹੀ ਹੈ। ਸੋ ਦੋਸਤੋ, weight ਕਾਫੀ ਹੈ ਮੱਝ ਦਾ। ਇਹਦੇ ਨਾਲ ਇੱਕ ਸਾਹੀਵਾਲ ਚ ਪੈਂਦੀ ਵੈੜ ਤੁਹਾਨੂੰ ਦਿਖਾਉਣੇ ਆ। ਕਦੋਂ ਸੂਈ ਹੈ ਬਾਈ, ਕਿੰਨਵਾਂ ਸੂਆ?
ਇਹਨੂੰ ਵੀ ਵੀਰੇ ਅੱਜ ਪੰਜਵਾਂ ਦਿਨ ਹੋ ਗਿਆ, ਪਹਿਲਾ ਸੂਆ।
ਠੀਕ ਹੈ।
ਤੇ ਦੋ ਦੰਦ ਆ ਬੱਸੀ ਮੂੰਹੋਂ।
ਠੀਕ ਹੈ।
ਤੇ ਦੁੱਧ ਵੀਰੇ ਇਹਦਾ ਵੀ ਜਿਵੇਂ ਹੁਣ ਆਪਾਂ ਜਿਵੇਂ ਬੌਲਾ ਮਿਣੀਏ ਤਾਂ 16 ਲੀਟਰ ਆ, 15 ਜਿਵੇਂ ਮਰਜ਼ੀ ਬੰਦਾ ਤਸੱਲੀ ਕਰ ਸਕਦਾ ਇਹਦਾ।
ਬੱਚਾ ਕੀ ਦਿੱਤਾ ਇਹਨੇ?
ਬੱਚਾ ਬੱਸਾ ਵੀਰੇ, ਨਾੜੂ ਆ ਨਾਲ ਆ ਬੱਸੇ ਦੇ।
ਠੀਕ ਹੈ। ਅੱਛਾ, ਇਹ ਦੋ ਦੰਦ ਕਨਫਰਮ ਆ, ਦੇਖੇ ਪਏ?
ਹਾਂਜੀ ਹਾਂਜੀ, ਆਪਾਂ ਦਿਖਾਵਾਂਗੇ ਵੀਰੇ ਵੀਡੀਓ 'ਚ।
ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ?
ਰੇਟ ਵੀਰੇ ਇਹਦਾ ਮੁੱਲ ਚਾਹੇ ਕੁਛ ਆ, 88,000 ਰੁਪਿਆ, ਉਹਦੇ ਵਿੱਚੋਂ ਮਾਨ ਥੋੜਾ ਬਹੁਤਾ ਕਰ ਦਾਂਗੇ ਵੀਰੇ।
ਠੀਕ ਹੈ, ਓਕੇ, ਤੋਰ ਦੀ ਬਾਈ। ਦੋਸਤੋ, ਦੋ ਦੰਦ, ਦੰਦ ਵੀਡੀਓ ਚ ਕਨਫਰਮ ਕਰ ਦਿਆਂਗੇ। 88,000 ਰੇਟ ਹੈ। ਦੁੱਧ ਬਾਈ ਕਹਿੰਦਾ ਵੀ 16 ਲੀਟਰ ਹੈ, ਪਰ 15 ਜਿਹੜਾ ਮਰਜ਼ੀ ਵੀਰ ਮਿਹਨਤੀ ਕਰਕੇ ਲੈ ਲੇ। ਜਰਸੀ ਤੇ ਸਾਹੀਵਾਲ ਦਾ ਸੁਮੇਲ ਇਹ ਗਾਂ, ਚੰਗਾ ਹਵਾਨਾ ਅੱਗੇ ਨੂੰ ਬਾਈ, ਹੋਰ ਥੋੜੀ ਡਿਜ਼ਾਈਨ ਖੁਰਲੀ ਵੱਲ ਨੂੰ। ਰੰਗ ਸੋਹਣਾ ਹੈ, ਲੰਬਾਈ ਲੰਬੂਈ ਚੰਗੀ ਹੈ, ਹਵਾਨਾ ਵੀ ਚੰਗਾ ਦਿਖਾਉਂਦੀ ਹੈ। ਚੋ ਕੇ ਇੱਥੇ ਹੀ ਦੇਖ ਲਿਓ, ਕਿਉਂਕਿ ਹੁਣ ਇਹ ਦੁੱਧ ਤੇ ਚੱਲ ਰਹੀ ਹੈ ਤੇ ਥੋੜੀ ਭਲੂਣ ਹਵਾਨੇ ਤੇ ਹਜੇ ਹੈਗੀ ਹੈ। ਲਿਆਓ ਵੀਰੇ, ਪਰ ਸਾਫ ਸੁਥਰਾ ਪੱਧਰਾ ਜਿਹੜਾ ਹਵਾਨਾ ਬਿਲਕੁਲ ਦਿਸਦਾ।
ਆ ਦੰਦ ਵੀ ਵੀਰੇ ਕਰਾ ਦੇ।
ਦੰਦ ਪਹਿਲਾਂ ਕਨਫਰਮ ਕਰ ਲਈਏ ਆਪਾਂ। ਕਨਫਰਮ ਹੈ ਦੋਸਤੋ, ਦੋ ਦੰਦ ਹੈ। ਠੀਕ ਹੈ ਬਾਈ, ਓਕੇ। ਸੋ ਦੋ ਦੰਦ ਆ ਦੋਸਤੋ, ਹਜੇ ਦੂਜੇ ਦੰਦ ਜਿਹੜੇ ਉਸੇ ਤਰ੍ਹਾਂ ਨਾਲ ਖੜੇ ਆ। ਥਣ ਹੱਥੀਂ ਚੁਆਈ ਵਾਲੇ, ਸੋਹਣਾ ਥਣ ਦਾ ਸਾਈਜ਼ ਹੈ। ਇਹ ਤੋਂ ਬੱਚੇ ਤੁਸੀਂ ਜਰਸੀ ਲੈ ਸਕਦੇ ਹੋ। ਹੈ ਵੈਸੇ ਜ਼ਿਆਦਾ ਪੱਖ ਸਾਹੀਵਾਲ ਦਾ, ਪਰ ਜਿਹੜਾ ਵੱਛਾ ਹੈ ਇਹ ਜਰਸੀ ਬਰੀਡ ਦੇ ਵਿੱਚ ਇਹਨੇ ਦਿੱਤਾ।
ਬਾਕੀ ਉਹ ਵੀਰੇ ਠੰਡੀ ਆ, ਊਂ ਕੋਈ ਵਾਸਤਾ ਨਹੀਂ ਆ।
ਠੀਕ ਹੈ। ਸੋ ਦੋਸਤੋ, ਜਿੱਧਰੋਂ ਮਰਜ਼ੀ ਬੈਠ ਜਾਓ, ਚੋਲੋ, ਉਵੇਂ ਠੰਡੀ ਸੀਲ ਹੈ।
ਊਂ ਕੋਈ ਐਨ ਵਾਸਤੇ।
ਓਕੇ, ਠੀਕ ਹੈ ਬਾਈ, ਓਕੇ। ਜਿਹੜੀ ਵੱਛੀ ਹੈ ਬਾਈ, ਇਹ ਦੰਦੋਂ ਕਿਵੇਂ ਹੈ?
ਦੰਦੋਂ ਖੀਰੀ ਆ ਵੀਰੇ।
ਗੱਬਨ ਤਾਂ ਨਹੀਂ ਹੋਈ ਹਜੇ?
ਗੱਬਣ ਵੀਰੇ ਇਹ ਬੱਚੀ ਆਪਣੇ ਘਰ ਦੀ ਆ, 14 ਤਰੀਕ ਨੂੰ ਇਹਦੇ ਆਪਾਂ ਟੀਕਾ ਕਰਾਤਾ ਜਨੀ।
ਐਸ 14 ਨੂੰ?
ਹਾਂ, ਇਸ 14 ਨੂੰ ਕਰਾਤਾ।
8 ਦਿਨ ਹੋ ਗਏ ਅੱਜ।
ਹਾਂਜੀ।
ਸੀਮਨ ਕਿਹੜਾ ਲਵਾਤਾ ਇਹਦੇ?
ਸੀਮਨ ਵੀਰੇ ਆਪਣੇ ਕੋਲੇ ਸਟਰਾ ਪਿਆ ਦੀਪੀ ਦੀ ਚੱਕੀ।
ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ?
ਰੇਟ ਵੀਰੇ ਆ ਜੋੜੇ ਦਾ, ਤੇ ਜੋੜੇ ਦਾ 72,000 ਰੁਪਿਆ। ਜੇ ਕੋਈ ਬੰਦਾ ਜਿਵੇਂ ਜੋੜਾ ਲੈਂਦਾ ਆਪਾਂ ਪਹੁੰਚ ਵੀ ਕਰ ਦਾਂਗੇ।
ਠੀਕ ਹੈ।
ਜੇ ਕੱਲੀ ਕੱਲੀ ਲੈਂਦਾ ਉਹਦਾ ਵੀਰੇ ਫਿਰ ਅੱਡ।
ਉਹਦਾ ਅਲੱਗ ਹੋ ਜਾਊਗਾ।
ਹਾਂਜੀ।
ਦੇਖੋ ਸਟਰਾ ਬਾਈ। ਸੋ ਸਟਰਾ ਹੈ, 14 ਤਰੀਕ ਨੂੰ AI ਹੋਈ ਹੈ। ਬੁੱਲ ਆਪਾਂ ਦੇਖ ਲੈਂਦੇ ਆ, ABS ਦਾ ਪਾਬਲੋ, ਪਾਬਲੋ ਹੀ ਹੈ ਨਾ?
ABS ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ABS ਦੇ ਪਾਬਲੋ ਬੁੱਲ ਦੀ AI ਬਾਈ ਜੀ ਹੋਰਾਂ ਨੇ ਕਰਾਈ ਹੈ 14 ਤਰੀਕ ਨੂੰ। ਤੋਰ ਦਿਓ ਬਾਈ। ਰੇਟ ਜੋੜੇ ਦਾ 72,000 ਹੈ। ਕੱਲੀ ਕੱਲੀ ਖਰੀਦਣੀ ਆ ਤਾਂ ਅਲੱਗ ਪੁੱਛ ਲਿਓ, ਜੋੜੇ ਦੀ ਪਹੁੰਚ ਹੋ ਜੂਗੀ, ਤੁਸੀਂ ਗੱਲਬਾਤ ਕਰ ਲਿਓ ਕਿਹੜੇ ਏਰੀਏ ਤੋਂ ਤੁਸੀਂ ਖਰੀਦਣਾ ਚਾਹੁੰਦੇ ਹੋ। ਇਹ ਬਾਈ ਕਹਿੰਦਾ ਵੀ ਘਰੇ ਸਾਂਭੀ ਹੋਈ ਵਹਿੜ ਹੈ, ਲੰਬਾਈ ਕਾਫੀ ਚੰਗੀ ਹੈ, breed quality pure Jersey, height ਸੋਹਣੀ ਹੈ ਉਮਰ ਦੇ ਹਿਸਾਬ ਤੇ, ਥੱਲੋਂ ਸਾਫ ਸੁਥਰੀ ਦਿੰਦੀ ਹੈ। ਢਾਂਚਾ ਦੇਖ ਲਓ। ABS ਦੇ ਪਾਬਲੋ ਬੁੱਲ ਦੀ AI ਕੀਤੀ ਹੈ ਦੋਸਤੋ, ਇਹਦੇ ਜਰਸੀ ਸੀਮਨ ਲੱਗਾ। ਦੰਦੋਂ ਵੇਖ ਵੀ ਲੈਨੇ ਆ, ਬਾਈ ਦੱਸਦੇ ਆ ਵੀ ਇਹ ਖੀਰੀ ਹੈ। ਠੀਕ ਹੈ ਬਾਈ, ਓਕੇ, ਕਨਫਰਮ ਆ ਖੀਰੀ ਦੋਸਤੋ।
2 ਨੰਬਰ ਤੇ ਇਹ ਵੀ ਵੱਛੀ ਇਹਦੇ ਨਾਲ ਹੈ, ਰੇਟ ਦੋਨਾਂ ਦਾ 72,000 ਹੈ। ਇਹ ਵੀ ਖੀਰੀ ਹੈ ਬਾਈ?
ਹਾਂਜੀ, ਇਹ ਵੀ ਖੀਰੀ ਹੈ ਵੀਰੇ।
ਠੀਕ ਹੈ, ਤੋਰ ਦੀ। ਦੰਦੋਂ ਇਹ ਵੀ ਖੀਰੀ ਹੈ। ਇਹਦੀ ਤਾਂ ਨਹੀਂ AI ਹੋਈ ਹੈ?
ਨਾ, ਇਹਦੀ ਨਹੀਂ ਹੋਈ ਵੀਰੇ ਇਹ।
ਠੀਕ ਹੈ। ਸੋ ਦੋਸਤੋ, ਇਹ ਵੀ ਜਰਸੀ ਹੈ, ਇਹਦਾ ਢਾਂਚਾ ਵੀਡੀਓ 'ਚੋਂ ਤੁਸੀਂ ਦੇਖ ਸਕਦੇ ਹੋ। ਕਮਾਲ ਆ ਬਾਈ, ਲਿਆ।
ਦੰਦ ਦਿਖਾ ਦੇ ਵੀਰੇ।
ਠੀਕ ਹੈ, ਓਕੇ। ਸੋ ਖੀਰੀ ਹੈ ਦੋਸਤੋ, ਇੱਕ ਛੋਟਾ ਜਿਹਾ ਬੱਚਾ ਹੈ ਇਹ, ਇਹਦੀ ਉਮਰ ਛੋਟੀ ਦਿਸਦੀ ਹੈ।
ਇਹ ਬੱਚਾ 4 ਕੁ ਮਹੀਨਿਆਂ ਦਾ ਬੱਚਾ ਹੈ ਵੀਰੇ।
ਇਹਦਾ ਰੇਟ ਕੀ ਰੱਖੋਗੇ?
ਰੇਟ ਇਹਦਾ 11,000 ਰੁਪਇਆ ਵੀਰੇ।
ਠੀਕ ਹੈ, 4 ਮਹੀਨੇ ਉਮਰ ਆ ਦੋਸਤੋ ਤੇ 11,000 ਰੇਟ ਹੈ। ਇਸੇ ਤਰ੍ਹਾਂ ਦੇਖ ਲਓ, ਜਿਹੜਾ ਵੀਰ ਸੰਭਾਲੂਗਾ ਸੋਹਣੀ ਵੈੜ ਤਿਆਰ ਹੋ ਜੂਗੀ। ਸੋ ਇਹ ਨਗ ਇਸ ਸਾਈਡ ਤੇ ਸੀ, ਇੱਕ ਗਾਂ ਥੋੜਾ ਟਾਈਮ ਹੋਇਆ ਸੂਈ ਨੂੰ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਈਏ ਆਪਾਂ। ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਤਕਰੀਬਨ ਵੀਰੇ ਮਹੀਨਾ ਹੋ ਗਿਆ, ਮਹੀਨੇ ਦੇ ਜਾਣੀ ਆਸ-ਪਾਸ ਆ, ਮਹੀਨਾ ਮੰਨੋ ਵੀਰੇ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਵੀਰੇ ਹੁਣ ਸਾਹਮਣਾ ਤੂੰ 12 ਲੀਟਰ, ਅਗਲਾ 11 ਜਿਵੇਂ ਮਰਜ਼ੀ ਚੋ ਕੇ ਲੈ ਕੇ ਜਾਵੇ ਵੀਰੇ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਵੀਰੇ 42,000 ਆ, 40,000 ਦੀ ਦੇ ਦਾਂਗੇ ਵੀਰੇ।
ਤੋਰੀਂ ਬਾਈ। 41,000 ਦੀ ਦੋਸਤੋ ਬਾਈ ਕਹਿੰਦਾ ਦੇ ਦਿਆਂਗੇ, ਮੁੱਲ 42 ਇਹਦੀ ਡਿਮਾਂਡ ਰੱਖੀ ਹੈ। 11 ਲੀਟਰ ਇਸ ਟਾਈਮ ਦੁੱਧ ਜਿਹੜਾ ਤੁਸੀਂ ਮਿਣਤੀ ਕਰਕੇ ਲੈ ਸਕਦੇ ਹੋ। ਸੂਈ ਨੂੰ ਮਹੀਨਾ ਇਹਨੂੰ ਹੋ ਚੱਲਿਆ, ਵੱਛਾ ਇਹਦੇ ਨਾਲ ਹੈ, ਥਣ ਹੱਥੀਂ ਚੁਆਈ ਵਾਲੇ ਹੈ। ਲਿਆ ਬਾਈ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਜੱਜਮੈਂਟ ਕਰਿਓ ਜੇ। ਸੋ ਇਹ 41,000, 40 ਤੇ 1, 41,000 ਦੀ ਤੁਹਾਨੂੰ ਇਹ ਗਾਂ ਮਿਲ ਜੂਗੀ। ਨਗ ਦੋਸਤੋ ਅੱਜ ਦੀ ਵੀਡੀਓ ਦੇ ਟੋਟਲ 6, ਜਿਹੜੇ 6 ਤੁਹਾਨੂੰ ਦਿਖਾਏ ਆ। ਲਾਸਟ ਉੱਤੇ ਫੇਰ ਉਹੀ ਬੇਨਤੀ ਹੈ ਵੀ ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਦੇ ਹੋ, ਤਸੱਲੀ ਕਰਨ ਦਾ ਤੁਹਾਡਾ ਹੱਕ ਹੁੰਦਾ, ਉਹ ਕਰਦੇ ਆ ਜਾਂ ਨਹੀਂ ਕਰਦੇ ਉਹ ਤੁਹਾਡੀ ਆਪਣੀ ਇੱਛਾ ਹੈ, ਪਰ ਹੱਕ ਹੁੰਦਾ ਹੈ ਵੀ ਜਿਹੜੀ ਚੀਜ਼ ਖਰੀਦਣੀ ਹੈ ਉਹ ਪੂਰੀ ਟਣਕਾ ਕੇ ਲਈ ਜਾਵੇ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।